ਤਾਰਾ ਚਿੰਨ੍ਹ ਐਡਵੋਕੇਟ ਲਖਵਿੰਦਰ ਸਿੰਘ ਕਤਲ ਮਾਮਲੇ 'ਚ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਤਿੰਨ ਮੁਲਜ਼ਮ ਗ੍ਰਿਫ਼ਤਾਰ, ਕਈ ਗੈਰਕਾਨੂੰਨੀ ਹਥਿਆਰ ਤੇ ਗੋਲੀਆਂ ਬਰਾਮਦ। ਤਾਰਾ ਚਿੰਨ੍ਹ।
ਇੱਕ ਅਪਡੇਟ ਵਾਸਤੇ, ਜੋ ਇੱਕੀ ਜੁਲਾਈ ਪੱਚੀ ਨੂੰ ਐਫ I R ਹੋਇਆ ਸੀ ਜੰਡਿਆਲਾ ਥਾਣੇ 'ਚ, F I R number ਇੱਕ ਸੌ ਤਿੰਨ ਹੋਇਆ ਸੀ, ਜਿੱਥੇ ਐਡਵੋਕੇਟ ਲਖਵਿੰਦਰ ਸਿੰਘ ਉਹਨਾਂ ਦੇ ਉੱਤੇ ਫ ਗੋਲੀ ਚਲਾਇਆ ਸੀ, ਤਿੰਨ ਅਨਨੋਨ ਦੋਸ਼ੀਆਂ ਨੇ ਗੋਲੀ ਚਲਾਇਆ ਸੀ ਤੇ ਅ, ਅੰਮ੍ਰਿਤਸਰ ਰੂਰਲ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਇੱਕ ਲਵਪ੍ਰੀਤ ਸਿੰਘ, ਜੋ ਅੰਮ੍ਰਿਤਸਰ ਸਿਟੀ ਦਾ ਰਹਿਣ ਵਾਲਾ ਹੈ, ਉਹਨੂੰ ਅਰੈਸਟ ਕੀਤਾ ਹੈ। ਨਾਲ ਨਾਲ ਸੀਸੀਟੀਵੀ ਦਾ ਟ੍ਰਾਇਲ ਹੈ, ਸੀਸੀਟੀਵੀ ਟ੍ਰਾਇਲ ਨੂੰ ਫੋਲੋ ਕਰਕੇ ਆਪਣਾ ਐਸਐਚਓ ਜੰਡਿਆਲਾ ਦੇ ਟੀਮ ਤੇ ਨਾਲ ਆਪਣਾ C I A team under supervision of D S P D and D S P Jandiala, ਇਹਨਾਂ ਨੇ ਕਾਫੀ ਮਿਹਨਤ ਕਰਕੇ ਦਸ ਦਿਨ ਦੇ ਵਿੱਚ ਹੀ ਇਹਨਾਂ ਨੇ ਦੋ ਹੋਰ ਦੋਸ਼ੀ ਨੂੰ ਅਰੈਸਟ ਕੀਤੇ ਹੈ ਫਰਮ ਹਰਿਦੁਆਰ। ਦੋ ਦੋਸ਼ੀ ਫਾਇਰਿੰਗ ਤੋਂ ਬਾਅਦ ਇਹ ਗਏ ਸੀ, ਹਰਿਦੁਆਰ ਗਏ ਸੀ ਤੇ ਆਪਣੀ ਟੀਮ ਉੱਤੇ ਜਾ ਕੇ ਦੋ ਦੋਸ਼ੀ ਮਨਪ੍ਰੀਤ ਸਿੰਘ ਤੇ ਮਨਵਿੰਦਰ ਸਿੰਘ ਨੂੰ ਅਰੈਸਟ ਕਰਕੇ ਆਏ ਹੈ। ਜਿਹੜਾ ਮਨ ਮਨਪ੍ਰੀਤ ਸਿੰਘ ਹੈ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਅ, ਮਨਵਿੰਦਰ ਸਿੰਘ ਗੋਇੰਦਵਾਲ ਸਾਹਿਬ ਦਾ ਰਹਿਣ ਵਾਲਾ ਹੈ, ਜੋ ਹੁਣ ਰਹਿੰਦਾ ਹੈ ਅ, ਅੰਮ੍ਰਿਤਸਰ 'ਚ। ਇਨ ਦੋਸ਼ੀਆਂ ਤੋਂ ਹੁਣ ਰਿਕਵਰੀ ਹੋਇਆ ਹੈ, ਪੰਜ ਅਲੱਗ-ਅਲੱਗ ਰਿਕਵਰੀਜ਼ ਹੋਏ ਹੈ। ਦੋ ਬੱਤੀ ਬੋਰ ਦੇ ਪਿਸਟਲ ਹੋਏ ਹੈ, ਇੱਕ ਨੌਂ ਐਮ ਐਮ ਪਿਸਟਲ ਔਰ ਇੱਕ ਤੀਹ ਬੋਰ ਦੇ ਪਿਸਟਲ ਹੋਏ, ਨਾਲ ਇੱਕ ਚੌਵੀ ਰਾਉਂਡ ਵੀ ਬਰਾਮਦਗੀ ਹੋਈ ਹੈ। ਮਨਪ੍ਰੀਤ ਦੇ ਉੱਤੇ ਪਹਿਲੇ ਛੇ ਪਰਚੇ ਹੈ ਜੀ। ਮਨਪ੍ਰੀਤ ਦੇ ਛੇ ਪਰਚੇ ਹੈ, ਤਿੰਨ ਸੌ ਦੋ, ਤਿੰਨ ਸੌ ਤੇਈ, ਤਿੰਨ ਸੌ ਸੱਤ ਇਹ ਆਰਮਸ ਐਕਟ ਦੇ ਪਰਚੇ ਹੈ ਤੇ ਮਨਵਿੰਦਰ ਦੇ ਉੱਤੇ ਤਿੰਨ ਪਰਚੇ ਹੈ ਪਹਿਲੇ ਐਨਡੀਪੀਐਸ ਦੀ ਤੇ ਲਵਪ੍ਰੀਤ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ। ਇਹਨਾਂ ਨੇ ਇਹ ਸਾਰੇ ਕੀਤੇ ਹੈ ਇੱਕ ਔਰ ਅ, ਇਹਨਾਂ ਦੇ ਸਾਥੀ ਹੈ ਜੋ ਅਭੀ ਦੇ ਕਹਿਣੇ ਤੇ, ਤੋ ਅਭੀ ਤੇ ਬਾਕੀ ਅ, ਦੋਸ਼ੀਆਂ ਵਾਸਤੇ the hunt is on, Amritsar Police on it.
Sir, Lovepreet ਨੂੰ ਪਹਿਲੋਂ ਅਰੈਸਟ ਕਰ ਲਿਆ ਗਿਆ ਸੀ ਤੇ ਉਦੋਂ ਗੋਲੀ ਚਲਾਉਣ ਦੇ ਕਾਰਨ ਕੀ ਹੈਗਾ ਸੀ?
ਜੀ, ਉਹ ਲਵਪ੍ਰੀਤ ਤੇ ਮਨਪ੍ਰੀਤ ਤੇ ਮਨਵਿੰਦਰ ਨੇ ਗੋਲੀ ਚਲਾਇਆ ਸੀ ਅਭੀ ਦੇ ਕਹਿਣੇ ਤੇ। ਹ- ਅਸੀਂ ਹੁਣ ਅਭੀ ਦੇ ਅ, ਪਿੱਛੇ ਪਏ ਹਾਂ, ਮਤਲਬ we are trying to arrest him. As soon as Abhi the arrest ਹੋ ਜਾਏਗਾ, ਸਾਨੂੰ ਪਤਾ ਚੱਲ ਜਾਏਗਾ ਕਿ ਇਹਨਾਂ ਦਾ ਮੋਟਿਵ ਕੀ ਸੀ।
ਸਰ, ਪਹਿਲੋਂ ਤੁਹਾਡੇ ਵੱਲੋਂ ਦੱਸਿਆ ਗਿਆ ਸੀ ਕਿ ਕੋਈ ਡਿਸਟ੍ਰੀਬਿਊਟ ਇਹਨਾਂ ਦਾ ਕੋਈ ਫੈਮਿਲੀ ਡਿਸਟ੍ਰੀਬਿਊਟਰ ਹੈਗਾ ਇਸ ਕਰਕੇ।
ਬਰਾਮਦਗੀ ਦੇ
ਫੈਮਿਲੀ ਡਿਸਪਿਊਟ ਹੁਣ ਵੀ ਫੈਮਿਲੀ ਡਿਸਪਿਊਟ ਹੀ ਹੈ ਜੀ। ਉਹ ਪਹਿਲੇ ਮਤਲਬ ਤੁਹਾਨੂੰ ਕਹਿ ਸਕਾਂ, ਹੁਣ ਔਰ ਕਲੈਰਿਟੀ ਤਾਂ ਹੀ ਆਏਗਾ ਜਬ ਅਭੀ ਨੂੰ ਆਪਾਂ ਫੜਾ ਕਰਾਂਗੇ।
ਬਰਾਮਦਗੀ ਦੇ ਵਿੱਚ ਇਕੱਲੇ ਵੈਪਨ ਹੀ ਬਰਾਮਦ ਹੋਏ ਕਿ ਜਾਂ ਕੁਝ ਹੋਰ ਵੀ ਲੋੜੀਂਦਾ ਜਿਹੜਾ ਉਹ ਕੀ ਹੈ?
ਨਾਲ ਰਾਉਂਡਸ ਵੀ ਹੈ ਜੀ, ਨਾਲ ਰਾਉਂਡ ਰਾਉਂਡਸ ਵੀ ਹੈ, ਚੌਵੀ ਰਾਉਂਡਸ ਜੋ।
ਕੋਈ ਕ੍ਰਿਮੀਨਲ ਕੇਸ ਹੈਗਾ ਸਰ ਇਹਨਾਂ ਦੇ ਉੱਪਰ?
ਜੀ ਜੀ ਮਨਪ੍ਰੀਤ ਦੇ ਉੱਤੇ ਛੇ ਕੇਸਿਸ ਹੈ, ਮਨਵਿੰਦਰ ਦੇ ਉੱਤੇ ਤਿੰਨ ਕੇਸਿਸ ਹੈ, ਲਵਪ੍ਰੀਤ ਦੇ ਉੱਤੇ ਕੋਈ ਕੇਸ ਹੈ ਨਹੀਂ, ਪਹਿਲਾ ਕੇਸ ਹੈ।
ਇਹ ਸਾਰੇ ਲੋਕਲ ਹੀ ਸਰ, ਪੰਜਾਬ 'ਚ ਜ਼ਿਲ੍ਹੇ 'ਚ ਕਹਿ ਸਕਦੇ ਹਾਂ?
ਸਾਰੇ ਲੋਕਲ ਹੀ ਹੈ ਜੀ ਸਾਰੇ। ਅ, ਮਨਪ੍ਰੀਤ ਤੇ ਲਵਪ੍ਰੀਤ ਦੋਨੋਂ ਅੰਮ੍ਰਿਤਸਰ ਸਿਟੀ ਦੇ ਹੈ ਤੇ ਮਨਵਿੰਦਰ ਹੈ ਗੋਇੰਦਵਾਲ ਸਾਹਿਬ ਦੇ।
ਸਰ, ਇਹ ਤਿੰਨ ਜਣਿਆਂ ਨੇ ਰਲ ਕੇ ਗੋਲੀਆਂ ਚਲਾਈਆਂ ਸੀ ਗੱਡੀ ਦੇ ਉੱਤੇ ਉਸ ਨੂੰ?
ਹਾਂਜੀ ਹਾਂਜੀ।
ਇਹ ਰੇਕੀ ਕੀਤੀ ਗਈ ਸੀ ਪਹਿਲਾਂ?
ਉਹ ਕਲੀਅਰ ਹੋ ਜਾਏਗਾ ਜੀ, ਆ ਹੁਣੇ ਫੜੇ ਆ, ਮਤਲਬ ਪੁੱਛਗਿੱਛ ਤੋਂ ਬਾਅਦ ਆਪਾਂ ਤੁਹਾਨੂੰ।
ਕੀ ਵੱਡਾ ਕਾਰਨ ਕੀ ਸੀ ਮਤਲਬ ਇਦਾਂ ਗੋਲੀकांड ਕਰਨ ਦਾ ਇਹ?
ਪਰਸਨਲ ਰੰਜਿਸ਼, ਹੁਣ ਤੱਕ ਜੋ ਆਪਾਂ ਤਫਤੀਸ਼ ਕੀਤਾ ਹੈ, ਪਰਸਨਲ ਰੰਜਿਸ਼ ਹੀ ਆਇਆ ਸਾਹਮਣੇ। ਜਦ ਆਪਾਂ ਅਭੀ ਅਭੀ ਨੂੰ ਫੜਾਂਗੇ ਤੇ ਨਾਲ ਜਿਹੜਾ ਚਾਰ ਔਰ ਦੋਸ਼ੀ ਹੈ ਉਹਨੂੰ ਫੜਾਂਗੇ ਤਾਂ ਪਤਾ ਚੱਲ ਜਾਏਗਾ।
ਕਿੰਨੀ ਕੁ ਉਮਰ ਦੇ ਮਾਲਕ, ਕਿੰਨੀ ਕੁ ਉਮਰ ਦੇ ਜਿਹੜੇ ਦੋਸ਼ੀ ਸਾਰੇ?
ਸਾਰੇ ਇੱਕੀ, ਬਾਈ, ਤੇਈ ਦੀ ਉਮਰ ਦੇ ਆਲੇ ਦੁਆਲੇ।
ਤੇ ਸਰ, ਜਿੰਨੇ ਵੈਪਨ ਆ ਸਾਰੇ ਇਹਨਾਂ ਕੋਲ ਬਰਾਮਦ ਹੋ ਕੇ ਪਤਾ ਲੱਗਿਆ ਵੀ ਹਥਿਆਰ ਆਏ ਕਿੱਥੋਂ ਆ?
ਇਹ ਬਾਰਡਰ ਪਾਰ ਤੋਂ ਆਏ ਜੀ ਸਾਰੇ, ਡਰੋਨ ਡਰੋਨ ਰਹੇ ਹੈ। ਇਹਨਾਂ ਨੇ ਇਹਨਾਂ ਨੂੰ ਅਭੀ ਨੇ ਡਿਲੀਵਰੀ ਕੀਤੇ, ਅਭੀ ਨੇ ਇਹਨਾਂ ਨੂੰ ਫੜਾਏ ਹੈ ਵੈਪਨਸ ਵਾਰਦਾਤ ਵਾਸਤੇ।
ਸਾਰੇ ਪਾਕਿਸਤਾਨੀ ਕਹਿ ਸਕਦੇ ਹਾਂ।
ਬਾਰਡਰ ਪਾਰ ਤੋਂ ਹੀ। ਜਬ ਅਬ ਵਾਪਸ ਜਦ ਅਪ- ਆਪਾਂ ਅਭੀ ਨੂੰ ਫੜਾਂਗੇ ਤਾਂ ਪਤਾ ਚੱਲ ਜਾਏਗਾ ਕਿ ਕਦੋਂ ਆਇਆ ਸੀ, ਕਿੰਨਾਂ ਨੇ ਦਿੱਤਾ ਸੀ, ਕਿਹਦੇ ਵਾਸਤੇ ਆਇਆ ਸੀ।
ਅਭੀ ਦਾ ਲਖਵਿੰਦਰ ਸਰ, ਅਭੀ ਦਾ ਲਖਵਿੰਦਰ ਸਿੰਘ ਦੇ ਨਾਲ ਕੀ ਰਿਲੇਸ਼ਨ ਹੈ? ਉਹਨੇ ਉਹ- ਉਹਨਾਂ ਦੇ ਉੱਤੇ ਹਮਲਾ ਕਿਉਂ ਕਰਵਾਇਆ?
ਉਹ ਕਲੈਰਿਟੀ ਤਾਂ ਹੀ ਆਏਗਾ ਜਬ ਅਭੀ ਆਏਗਾ ਜੀ। ਇਨਵੈਸਟੀਗੇਸ਼ਨ is on, ਫੜेंगे ਤਾਂ ਵਾਪਸ I call for press.
ਅਭੀ ਹਲੇ ਭਗੌੜਾ ਹੈਗਾ?
ਹਾਂਜੀ ਹਾਂਜੀ।
ਅੱਛਾ, ਜਿਵੇਂ ਇੰਨੇ ਹਥਿਆਰ ਸਰ ਫੜੇ ਆ, ਜੇ ਆਪਾਂ ਅਭੀ ਨੂੰ ਕਾਬੂ ਕਰਦੇ ਆ, ਲੱਗਦਾ ਨਹੀਂ ਵੀ ਕੋਈ ਵੱਡੀ ਗੈਂਗ ਹੋਵੇ ਜਿਹੜੀ ਉਧਰੋਂ ਹਨਾ ਨੈਟਵਰਕ ਜਿਹੜਾ ਹੋਵੇ, ਉਹ ਵੀ ਆਪਾਂ ਨੂੰ ਪਰਦਾਫਾਸ਼ ਹੋ ਸਕਦਾ ਹੈ?
ਬਿਲਕੁਲ ਬਿਲਕੁਲ ਸਹੀ ਜੀ, ਇਨਵੈਸਟੀਗੇਸ਼ਨ is on. ਅਭੀ ਨੂੰ ਫੜਾਂਗੇ, ਨਾਲ ਜਿਹੜੇ ਬੰਦੇ ਉਹਨੂੰ ਵੀ ਫੜਾਂਗੇ। ਕਲੈਰਿਟੀ ਹੋਰ ਆ ਜਾਏਗਾ, ਮੈਂ ਵਾਪਸ ਤੁਹਾਡੇ ਸਾਹਮਣੇ ਆ ਜਾਊਂਗਾ ਵਿਦ ਮੋਰ ਕਲੈਰਿਟੀ।
ਕੋਈ ਹੋਰ ਕੋਈ ਗੱਲ ਇਸ ਦੌਰਾਨ ਤਫਤੀਸ਼ ਦੇ ਸਾਹਮਣੇ ਆਈ ਹੋਵੇ ਸਰ?
ਹੁਣ ਤੱਕ ਇੰਨਾ ਹੀ ਹੈ ਜੀ।
ਕਿਸੇ ਡਰੱਗ ਪੈਡਲਰ ਦੇ ਨਾਲ ਜੁੜੇ ਹੋਣ?
ਨਹੀਂ ਜੀ, ਹੁਣ ਤੱਕ ਨਹੀਂ। ਠੀਕ।
ਠੀਕ।